ਆ ਭਗਵੰਤ ਜਿਹੜਾ ਜੀ, ਇਹਦੀ ਜਿਹੜੀ ਦਸਤਾਰ ਏ ਮੋਦੀ ਸਾਹਿਬ ਦੇ ਗੋਡਿਆਂ ਨੂੰ ਲੱਗੀ ਸੀ। ਨੀਤੀ ਆਯੋਗ ਦੀ ਮੀਟਿੰਗ 'ਚ ਵੇਖਿਆ, ਦਸਤਾਰ ਮੋਢਿਆਂ ਨੂੰ, ਇਹਦੇ ਦੋਨੋਂ ਹੱਥਾਂ ਨੂੰ ਮੋਦੀ ਸਾਹਿਬ ਨੇ ਇੱਕ ਹੱਥ 'ਚ ਫੜਿਆ ਤੇ ਦੂਜਾ ਹੱਥ ਉਹਨਾਂ ਨੇ ਆਪਣੀ ਕੋਟੀ 'ਚ ਪਾਇਆ। ਮੈਨੂੰ ਉਦਣ ਇਹ ਬਹੁਤ ਅਫਸੋਸਨਾਕ ਇਹ ਸੀਨ ਵੇਖ ਕੇ ਤਰਸ ਆਇਆ ਕਿ ਕਿੱਥੇ ਅਸੀਂ ਬਹਾਦਰ ਕੌਮਾਂ ਪੰਜਾਬ ਦੀ, ਕਿੱਥੇ ਪਛਾਣ ਮਹਾਰਾਜਾ ਰਣਜੀਤ ਸਿੰਘ, ਸਰਦਾਰ ਪ੍ਰਤਾਪ ਸਿੰਘ ਕੈਰੋਂ, ਤੇ ਕਿੱਥੇ ਅੱਜ ਕਿਸ ਕਿਸਮ ਦਾ ਮੁੱਖ ਮੰਤਰੀ ਤੇ ਚੁਣ ਕੇ ਖਿਲਾ ਦਿੱਤਾ, ਜਿਹਨੇ ਦਸਤਾਰ ਆਪਣੀ ਉਹਦੇ ਗੋਡਿਆਂ ਨੂੰ ਲਾਈ ਹੈ, ਜਿਹਦੇ ਦੋਨੋਂ ਹੱਥ ਇੱਕ ਹੱਥ 'ਚ ਫੜੇ। ਇਹਦੀ ਮਜਬੂਰੀ ਦੀ ਜਿਹੜੀ ਤਸਵੀਰ ਹੈ ਉਹੀ ਸਾਰਾ ਕੁਝ ਬਿਆਨ ਕਰਦੀ, ਕੋਈ ਪੁੱਛਣ ਦੀ ਲੋੜ ਨਹੀਂ। ਤੁਹਾਨੂੰ ਪਤਾ ਹੋਏਗਾ ਬਰਨਾਲੇ ਦੇ ਵਿੱਚ ਦੋ ਹਜ਼ਾਰ ਵੀਹ ਦੇ ਵਿੱਚ ਇਲੈਕਸ਼ਨਾਂ ਤੋਂ ਪਹਿਲੇ ਇੱਕ ਵੱਡਾ ਇਕੱਠ ਹੋਇਆ ਸੀ। ਕੇਜਰੀਵਾਲ ਸਾਹਿਬ ਨੇ ਕਿਹਾ ਸੀ ਬਹੁਤ ਵੱਡਾ ਮੈਂ ਇੱਕ ਐਲਾਨ ਕਰਨ ਲੱਗਾ। ਸੀਐਮ ਸਾਹਿਬ ਦੇ ਮਦਰ ਨੂੰ ਉੱਥੇ ਲਿਆਂਦਾ ਗਿਆ, ਮਦਰ ਦੇ ਹਵਾਲਾ ਦਿੰਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਧੀ ਹੋਈ। ਤੇ ਜੇ ਉਹ ਨਸ਼ਾ ਮੁਕਤ ਨਹੀਂ ਅਜੇ ਤੱਕ ਹੋਇਆ, ਪੰਜਾਬ ਨਸ਼ਾ ਮੁਕਤ ਕਿੱਥੋਂ ਹੋਣਾ ਹੈ? ਤੁਸੀਂ ਆਪ ਇੱਥੇ ਸਾਰੇ ਪ੍ਰੈਸ ਰਿਪੋਰਟਰ ਬੈਠੇ ਹੋ, ਮੇਰਾ ਓਪਨ ਚੈਲੰਜ, ਤੁਸੀਂ ਕਿਸੇ ਗਲੀ ਚੋਂ ਜਾਓ, ਵਿਦਨ ਮਿੰਟਸ ਨਸ਼ਾ ਤੁਹਾਡੇ ਘਰ ਪਹੁੰਚਾ ਦਿੰਦੇ ਨੇ।
ਅੱਛਾ ਸਰ, ਵੋਟ ਚੋਰੀ।
ਕਿਉਂਕਿ ਇਹਦੇ ਵਿੱਚ ਮੇਰਾ ਦੇਖੋ ਇਹਦਾ ਕਾਰਨ ਕੀ, ਇਹਦੇ ਵਿੱਚ ਡਾਇਰੈਕਟਲੀ ਪੰਜਾਬ ਦੀ police involve, Punjab Police is directly involved. ਇਹ ਗੈਰ ਤਜਰਬੇਕਾਰ ਨੇ, ਗੈਰ ਤਜਰਬੇਕਾਰ ਹੋਣ ਕਾਰਨ ਹੀ ਤੁਸੀਂ ਵੇਖ ਰਹੇ ਹੋ ਕਿ police has a complete free hand. Gangsterism ਅਜੇ ਤੱਕ ਕਦੀ ਨਹੀਂ ਸੀ ਕਿਸੇ ਨੇ ਸੁਣਿਆ ਪੰਜਾਬ। ਜਿਹੜਾ ਬੰਦਾ ਇੱਕ ਜੇਲ੍ਹ 'ਚ, ਮੈਨੂੰ ਦੱਸੋ ਉਹ ਗੈਂਗ ਕਿਸ ਤਰ੍ਹਾਂ ਚਲਾ ਸਕਦਾ? ਇੱਕ ਬੰਦਾ ਭਗੌੜਾ ਹੋਏ, ਜਿੰਨਾ ਚਿਰ ਉਹ ਨਿਊਟਰਲਾਈਜ਼ ਨਹੀਂ ਹੁੰਦਾ ਓਨਾ ਚਿਰ ਤੇ ਗੈਂਗ ਚਲਾ ਸਕਦਾ। ਜੇਲ੍ਹ ਵਿੱਚ ਬੰਦਾ ਬੈਠਾ, ਉਹਨੂੰ ਕੋਈ ਫੈਸਿਲਿਟੇਸ਼ਨ, ਕੋਈ ਫੋਨ ਦੇਗਾ ਤਾਂ ਕੰਮ ਕੰਮ ਚੱਲੇਗਾ। ਫੋਨ ਕੌਣ ਦੇਗਾ? ਜੇਲ੍ਹ ਪੁਲਿਸ। ਸੋ ਇਸ ਗੱਲ ਕਾਰਨ ਕੰਪਲੀਟਲੀ ਫੇਲਡ। ਤੁਸੀਂ ਸਕੂਲਾਂ ਦੀ ਤੇ ਗੱਲ ਹੀ ਛੱਡ ਦਿਓ, ਟੋਟਲ ਫਰਾਡੀ ਇਹ ਹੈ ਨੇ। ਜੋ ਇਹਨਾਂ ਦੀ ਪਾਲਿਸੀ ਹੈ ਉਹੀ ਇਹਨਾਂ ਦੀ ਪਾਲਿਸੀ ਸਮਝੋ, ਇਹਨਾਂ ਦੇ ਪ੍ਰੋਗਰਾਮ ਦੀ। ਸਰ ਬਾਰਾਂ ਕਰੋੜ ਦੇ ਨਿਰੇ ਛੋਟੇ ਉਹ ਸਿਲਾ ਬਣਾ ਕੇ ਲਾ ਦਿੱਤਾ ਬਾਰਾਂ ਕਰੋੜ, and nothing has worked. There is no difference complete. ਵੇਖੋ, ਕਿਸੇ ਹਸਪੀਟਲ ਵਿੱਚ ਡਾਕਟਰ ਨਹੀਂ, ਨਰਸ ਨਹੀਂ, ਦਵਾਈ ਨਹੀਂ, ਸਕੂਲਾਂ ਵਿੱਚ ਟੀਚਰ ਨਹੀਂ, ਸਕੂਲਸ ਆਫ ਐਮੀਨੈਂਸ ਤੁਹਾਡੇ ਬੱਦੋਵਾਲ, ਤੁਹਾਡੇ ਗੁਆਂਢ ਚ ਨਹੀਂ ਜੀ ਬੱਦੋਵਾਲ। ਅਜੇ ਸਕੂਲ ਬਣੇ ਨੂੰ ਹਫਤਾ ਹੋਇਆ ਸੀ, ਛੱਤ ਡਿੱਗ ਪਈ, ਇੱਕ ਵਿਚਾਰੀ ਲੇਡੀ ਟੀਚਰ ਥੱਲੇ ਛੱਤ ਥੱਲੇ ਆ ਕੇ ਮਰ ਗਈ। ਇਹ ਇਹਨਾਂ ਦਾ ਹਾਲ ਹੈ ਜੀ। ਦੂਜੀ ਗੱਲ ਇੱਕ ਜਿਹੜੀ ਸਾਰਿਆਂ ਨੂੰ ਅਫਸੋਸਨਾਕ ਕਿ ਇਸ ਟਾਈਮ ਪੰਜਾਬ ਦਾ ਤਾਂ ਕੋਈ ਬੰਦਾ ਹੀ ਹੈ ਨਹੀਂ ਜਿਹੜਾ ਰਾਜ ਕਰ ਰਿਹਾ। ਚੀਫ ਮਿਨਿਸਟਰ ਦੀ ਸੀਟ ਰਨ ਕਰ ਰਿਹਾ ਵਿਭਵ ਕੁਮਾਰ, ਜਿਹੜਾ ਇਹਦਾ ਪੀਏ ਹੁੰਦਾ ਸੀ ਕੇਜਰੀਵਾਲ ਦਾ। ਜਿੰਨੇ ਟੋਟਲ ਮਹਿਕਮੇ ਨੇ ਗਵਰਨਮੈਂਟ ਆਫ ਪੰਜਾਬ ਕੋਲ ਬਿਆਲੀ ਮਹਿਕਮੇ ਨੇ, ਇੱਕੀ ਮਹਿਕਮੇ ਸਤਿੰਦਰ ਜੈਨ ਓਵਰਆਲ ਰਨ ਕਰਦਾ, ਇੱਕੀ ਮਹਿਕਮਿਆਂ ਨੂੰ ਤੁਹਾਡਾ ਉਹ ਦੂਜਾ ਜਿਹੜਾ ਸਿਸੋਦੀਆ। ਤੇ ਸਿਸੋਦੀਆ ਦੀ ਸੋਚ ਤੁਸੀਂ ਸੁਣੀ ਲਈ ਹੈ।
ਕਿ ਭਾਵੇਂ ਠੱਗੀ ਮਾਰੋ, ਚੋਰੀ ਕਰੋ, ਪਰਚੇ ਕਰਾਓ, ਡਰਾਓ, ਧਮਕਾਓ, ਕੁਝ ਵੀ ਕਰੋ, ਆਪਾਂ ਤਾਕਤ 'ਚ ਰਹਿਣਾ। ਤਾਕਤ ਤੁਹਾਨੂੰ ਕੋਈ ਰਹਿਣ ਦੇਗਾ ਪੰਜਾਬੀ? ਮੈਂ ਸਿਸੋਦੀਏ ਨੂੰ ਪੁੱਛਣਾ ਚਾਹੁੰਦਾ, ਪਤਾ ਨਹੀਂ ਕਿਹੜੇ ਸੂਬੇ ਤੋਂ ਆਇਆ ਹੈ ਉਹ, ਤੂੰ ਪੰਜਾਬ ਦੀ ਹਿਸਟਰੀ ਜਾਣਦਾ? ਤੁਸੀਂ ਸਮਝਦੇ ਹੋ ਕਿ ਇਸ ਹਿਸਾਬ ਦੇ ਨਾਲ ਤੁਸੀਂ ਪੰਜਾਬ ਤੇ ਰਾਜ ਕਰ ਸਕਦੇ ਹੋ? ਤੋ ਇਸ ਗੱਲ ਕਰਨ ਕੰਪਲੀਟ ਫੇਲਡ ਗਵਰਨਮੈਂਟ ਹੈ ਜੀ, ਤੁਹਾਡੇ ਸਾਹਮਣੇ ਹੈ। ਤੁਸੀਂ ਤੇ ਸੰਗਰੂਰ ਦੇ ਜ਼ਿਲ੍ਹੇ ਤੇ ਰਹਿਣ ਵਾਲੇ ਹੋ। ਉੱਥੇ ਛੱਬੀ ਆਦਮੀ ਰਿਟਾਇਰਡ ਆਰਮੀ ਦੇ ਸਨ ਤੇ ਤੇਤੀ ਅਜੇ ਵੀ ਸਰਵਿੰਗ, ਤੇ ਆਂਦੇ ਟਾਈਮ ਤੇ there is not even a single person ਜਿਹੜਾ ਪੰਜਾਬ ਦੇ ਵਿੱਚੋਂ ਬਾਰਡਰਸ ਤੇ ਜਾਏਗਾ। ਅੱਛਾ, ਸਾਡੀ ਜਿਹੜੀ ਐਗਰੀਕਲਚਰ ਹੈ, ਉਹਦੀ ਜਿਹੜਾ ਅਸੀਂ ਕਿਹਾ ਸੀ ਕਿ ਇਹਨੂੰ ਡਿਵਰਸਿਫਿਕੇਸ਼ਨ ਵਾਸਤੇ ਪੈਸੇ ਚਾਹੀਦੇ, ਕੋਈ ਗਵਰਨਮੈਂਟ ਦੀ ਹੈਲਪ ਨਹੀਂ। ਸਾਡੀਆਂ ਸੜਕਾਂ ਦੇ ਪੈਸੇ ਵਾਪਸ ਲੈ ਲਏ। ਰੂਰਲ ਡਿਵੈਲਪਮੈਂਟ ਦਾ ਦਸ ਹਜ਼ਾਰ ਕਰੋੜ ਰੁਪਈਆ ਪਿਛਲੇ ਤਿੰਨ ਸਾਲ ਦਾ ਇਹਨਾਂ ਨੇ ਆਪਣੇ ਕੋਲ ਰੱਖਿਆ। ਚੀਫ ਮਿਨਿਸਟਰ ਇਹੋ ਜਿਹਾ, ਪਹਿਲੀ ਗੱਲ ਕਿਸੇ ਪ੍ਰਾਈਮ ਮਿਨਿਸਟਰ ਦੀ ਮੀਟਿੰਗ 'ਚ ਨਹੀਂ ਗਿਆ ਆ ਭਗਵੰਤ, ਇੱਕ ਮੀਟਿੰਗ 'ਚ ਗਿਆ। ਤੇ ਪਿਛਲੀ ਵਾਰ ਮੈਨੂੰ ਬਹੁਤ ਅਫਸੋਸ ਤੇ ਤਰਸ ਆਇਆ, ਪੰਜਾਬ ਦੀ ਜਿਹੜੀ ਸ਼ਾਨ ਹੈ ਤੇ ਪੰਜਾਬ ਦੀ ਪਛਾਣ ਹੈ ਸਾਡੇ ਮਹਾਰਾਜਾ ਰਣਜੀਤ ਸਿੰਘ, ਘੋੜ ਤੇ ਸਵਾਰ ਮਹਾਰਾਜਾ ਰਣਜੀਤ ਸਿੰਘ। ਉਸ ਤੋਂ ਬਾਅਦ ਆ ਭਗਵੰਤ ਜਿਹੜਾ ਜੀ, ਇਹਦੀ ਜਿਹੜੀ ਦਸਤਾਰ ਹੈ ਮੋਦੀ ਸਾਹਿਬ ਦੇ ਗੋਡਿਆਂ ਨੂੰ ਲੱਗੀ ਸੀ। ਨੀਤੀ ਆਯੋਗ ਦੀ ਮੀਟਿੰਗ 'ਚ ਵੇਖਿਆ, ਦਸਤਾਰ ਮੋਢਿਆਂ ਨੂੰ, ਇਹਦੇ ਦੋਨੋਂ ਹੱਥਾਂ ਨੂੰ ਮੋਦੀ ਸਾਹਿਬ ਨੇ ਇੱਕ ਹੱਥ 'ਚ ਫੜਿਆ ਤੇ ਦੂਜਾ ਹੱਥ ਉਹਨਾਂ ਨੇ ਆਪਣੀ ਕੋਟੀ 'ਚ ਪਾਇਆ। ਮੈਨੂੰ ਉਦਣ ਇਹ ਬਹੁਤ ਅਫਸੋਸਨਾਕ ਇਹ ਸੀਨ ਵੇਖ ਕੇ ਤਰਸ ਆਇਆ ਕਿ ਕਿੱਥੇ ਅਸੀਂ ਬਹਾਦਰ ਕੌਮਾਂ ਪੰਜਾਬ ਦੀ, ਕਿੱਥੇ ਪਛਾਣ ਮਹਾਰਾਜਾ ਰਣਜੀਤ ਸਿੰਘ, ਸਰਦਾਰ ਪ੍ਰਤਾਪ ਸਿੰਘ ਕੈਰੋਂ, ਕਿੱਥੇ ਡਾਕਟਰ ਮਨਮੋਹਨ ਸਿੰਘ ਦਾ ਪਛਾਣ, ਤੇ ਕਿੱਥੇ ਅੱਜ ਕਿਸ ਕਿਸਮ ਦਾ ਮੁੱਖ ਮੰਤਰੀ ਤੇ ਚੁਣ ਕੇ ਖਿਲਾ ਦਿੱਤਾ, ਜਿਹਨੇ ਦਸਤਾਰ ਆਪਣੀ ਉਹਦੇ ਗੋਡਿਆਂ ਨੂੰ ਲਾਈ ਹੈ, ਜਿਹਦੇ ਦੋਨੋਂ ਹੱਥ ਇੱਕ ਹੱਥ 'ਚ ਫੜੇ। ਇਹਦੀ ਮਜਬੂਰੀ ਦੀ ਜਿਹੜੀ ਤਸਵੀਰ ਹੈ ਉਹੀ ਸਾਰਾ ਕੁਝ ਬਿਆਨ ਕਰਦੀ, ਕੁਝ ਪੁੱਛਣ ਦੀ ਲੋੜ ਨਹੀਂ। ਜਿਹੜਾ ਉਹ ਫੋਟੋ ਵੇਖ ਲਿਆ, ਉਹ ਤੋਂ ਅਸੈਸ ਕਰ ਸਕਦਾ ਕਿ ਅੱਜ ਪੰਜਾਬ ਦੀ ਸਿਚੁਏਸ਼ਨ ਕੀ ਹੈ। ਮੇਰਾ ਇਹ ਚਾਰਜ ਹੈ as leader of the opposition, ਇਹ ਸਾਰਾ ਫਰਾਡ ਕੇਜਰੀਵਾਲ ਐਂਡ ਕੋ ਕਰਾ ਰਹੀ ਹੈ। ਮੈਜੋਰਟੀ ਭਰਤੀਆਂ ਇਹਦੇ ਵਿੱਚ ਹਰਿਆਣੇ ਦੀਆਂ, ਮੈਜੋਰਟੀ ਭਰਤੀਆਂ ਇਹਦੇ ਵਿੱਚ ਦਿੱਲੀ ਦੀਆਂ, ਮੈਜੋਰਟੀ ਭਰਤੀਆਂ ਰਾਜਸਥਾਨ ਦੀਆਂ ਹੋਈਆਂ। ਅੱਸੀ ਫੀਸਦੀ ਉਹ ਆਏ ਨੇ, ਵੀਹ ਫੀਸਦੀ ਪੰਜਾਬ ਦੇ ਬੱਚੇ ਆਏ ਨੇ। ਅੱਜ ਵੀ ਜਿਹੜੇ ਵੀ ਪੋਸਟਾਂ ਦੇ ਉੱਤੇ ਬੰਦੇ ਲੱਗੇ, ਸਾਰੇ ਗੈਰ ਪੰਜਾਬੀ ਲਾਤੇ। ਅੱਛਾ, ਸਾਰੇ ਨਾਇਬ ਤਹਿਸੀਲਦਾਰ, ਸਪੈਸ਼ਲੀ ਡੇਰਾਬੱਸੀ, ਇੱਥੋਂ ਡੋਮਿਸਾਈਲ ਬਕਾਇਦਾ ਤੌਰ ਤੇ ਇਸ਼ਾਰਾ ਕਰ ਦਿੱਤਾ ਜਾਂਦਾ ਇਹਨੂੰ ਡੋਮਿਸਾਈਲ ਬਣਾ। ਸੋ ਇਹ ਇੱਕ ਗੱਲ, ਕਿਉਂਕਿ ਅਸੀਂ ਮਲੇਰਕੋਟਲੇ ਆਏ ਹਾਂ, ਹੁਣ ਭਾਵੇਂ ਜ਼ਿਲ੍ਹਾ ਵੱਖਰਾ ਬਣ ਗਿਆ, but part and parcel of Sangrur ਹੀ ਹਮੇਸ਼ਾ ਰਿਹਾ। ਮੇਰਾ ਓਪਨ ਚੈਲੰਜ ਹੈ ਅਮਨ ਨੂੰ ਤੇ ਨਾਲ ਹੀ ਭਗਵੰਤ ਨੂੰ ਕਿ ਆਉਣ ਵਾਲੇ ਸੈਸ਼ਨ ਸਾਨੂੰ ਵਾਈਟ ਪੇਪਰ ਜਾਰੀ ਕਰੋ। ਫਰਜ਼ੀ ਆ ਕ੍ਰਿਕਟ ਬੋਰਡ 'ਚ ਜਿਸ ਤਰ੍ਹਾਂ ਆਪਣੇ ਆਪ ਹੀ ਐਸ ਪਿਛਲੇ ਸਕੋਰ ਬੋਰਡ 'ਚ ਇੱਕ ਸੌ ਚਾਰ ਨੇ, ਅਗਲੇ ਓਵਰ ਤੋਂ ਬਾਅਦ ਇੱਕ ਸੌ ਸੱਤ ਹੋ ਗਏ ਨੇ, ਅਗਲੇ ਵਿੱਚ ਇੱਕ ਸੌ ਗਿਆਰਾਂ ਹੋ ਗਏ। ਟੋਟਲ ਫਰਾਡ, ਟੋਟਲ ਝੂਠ। ਇਹ ਵੇਖੋ, ਪੀਐਚਡੀ ਹੈ, ਡਬਲ ਪੀਐਚਡੀ ਕੇਜਰੀਵਾਲ ਕੋਲ ਝੂਠ ਬੋਲਣ ਦੀ ਤੇ ਸਿੰਗਲ ਭਗਵੰਤ ਕੋਲ, ਤੇ ਸਰਕਾਰ ਵੀ ਟੋਟਲੀ ਝੂਠ ਤੇ ਬੁਨਿਆਦ ਤੇ ਚੱਲ ਰਹੀ, ਤਾਂ ਹੀ ਫੇਲ ਹੋਈ।